95 ਸਾਲ ਹੋ ਚੁੱਕੇ ਨੇ ਇਸ ਦੇਸ਼ ਨੂੰ ਬਣਨ ਤੋਂ, ਪਰ ਅੱਜ ਤੱਕ ਕਿਸੇ ਵੀ ਬੱਚੇ ਨੇ ਇੱਥੇ ਜਨਮ ਨਹੀਂ ਲਿਆ। ਇਸ ਪਿੱਛੇ ਦਾ ਕਾਰਨ ਵੀ ਤੁਹਾਨੂੰ ਦੱਸਾਂਗੇ। ਦੁਨੀਆ ਦਾ ਇੱਕ ਅਜਿਹਾ ਦੇਸ਼ ਜਿੱਥੇ ਇੱਕ ਵੀ ਬੱਚਾ ਪੈਦਾ ਨਹੀਂ ਹੋਇਆ। ਜੀ ਹਾਂ, ਦੁਨੀਆ ਦੇ ਵਿੱਚ ਕਈ ਅਜਿਹੇ ਦੇਸ਼ ਨੇ ਜੋ ਆਪਣੇ ਵੱਖ-ਵੱਖ ਗੁਣਾਂ ਦੇ ਲਈ ਜਾਣੇ ਜਾਂਦੇ ਨੇ, ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਛੋਟੇ ਜਿਹੇ ਦੇਸ਼ ਦੇ ਬਾਰੇ ਦੱਸਣ ਜਾ ਰਹੇ ਹਾਂ ਜਿਸ ਬਾਰੇ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਤੁਸੀਂ ਠੀਕ ਸਮਝਿਆ, ਅੱਜ ਅਸੀਂ ਗੱਲ ਕਰ ਰਹੇ ਹਾਂ ਦੁਨੀਆ ਦੇ ਸਭ ਤੋਂ ਛੋਟੇ ਦੇਸ਼ ਵੈਟੀਕਨ ਸਿਟੀ ਦੀ। ਜੀ ਹਾਂ, ਇਹ ਦੇਸ਼ 11 ਫਰਵਰੀ 1929 ਨੂੰ ਬਣਿਆ ਸੀਗਾ ਤੇ ਇਸ ਦੇਸ਼ ਨੂੰ 95 ਸਾਲ ਹੋ ਚੁੱਕੇ ਨੇ। ਇੰਨੇ ਲੰਬੇ ਸਮੇਂ ਦੇ ਵਿੱਚ ਇੱਥੇ ਕਿਸੇ ਬੱਚੇ ਨੇ ਵੀ ਜਨਮ ਨਹੀਂ ਲਿਆ। ਇਸ ਪਿੱਛੇ ਦਾ ਕਾਰਨ ਵੀ ਤੁਹਾਨੂੰ ਦੱਸਾਂਗੇ ਇਸ ਪੂਰੀ ਰਿਪੋਰਟ ਦੇ ਵਿੱਚ। ਤਾਂ ਦੱਸ ਦਈਏ ਕਿ ਰੋਮਨ ਕੈਥੋਲਿਕ ਈਸਾਈ ਧਰਮ ਦੇ ਸਾਰੇ ਵੱਡੇ ਧਾਰਮਿਕ ਆਗੂ ਇੱਥੇ ਰਹਿੰਦੇ ਨੇ। ਪੋਪ ਇੱਥੇ ਦਾ ਸ਼ਾਸਕ ਹੈ। ਅਸਲ ਦੇ ਵਿੱਚ ਜਦੋਂ ਇਹ ਦੇਸ਼ ਬਣਾਇਆ ਗਿਆ ਸੀਗਾ ਤਾਂ ਇਹ ਸਪਸ਼ਟ ਕੀਤਾ ਗਿਆ ਸੀ ਕਿ ਇਹ ਦੇਸ਼ ਰੋਮਨ ਕੈਥੋਲਿਕ ਈਸਾਈਆਂ ਦੇ ਲਈ ਹੀ ਕੰਮ ਕਰੇਗਾ। ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਪੂਰੀ ਦੁਨੀਆ ਦੇ ਸਾਰੇ ਕੈਥੋਲਿਕ ਚਰਚਾਂ ਅਤੇ ਕੈਥੋਲਿਕ ਈਸਾਈਆਂ ਨੂੰ ਇੱਥੋਂ ਦੇ ਆਦੇਸ਼ ਪ੍ਰਾਪਤ ਹੁੰਦੇ ਨੇ। ਤਾਂ ਦੁਨੀਆ ਭਰ ਦੇ ਕੈਥੋਲਿਕ ਚਰਚ ਅਤੇ ਇਸ ਦੇ ਪਾਦਰੀਆਂ ਅਤੇ ਪ੍ਰਮੁੱਖ ਧਾਰਮਿਕ ਨੇਤਾਵਾਂ ਨੂੰ ਇੱਥੋਂ ਨਿਯੰਤਰਿਤ ਕੀਤਾ ਜਾਂਦਾ ਹੈ। ਤਾਂ ਬੜੀ ਹੀ ਹੈਰਾਨੀ ਵਾਲੀ ਗੱਲ ਹੈ। ਤਾਂ ਸਭ ਤੋਂ ਪਹਿਲਾਂ ਇਸ ਦੇਸ਼ ਦੇ ਬਣਨ ਤੋਂ ਬਾਅਦ ਇੱਥੇ ਕਈ ਵਾਰ ਚਰਚਾ ਹੋਈ ਕਿ ਇੱਥੇ ਕੋਈ ਹਸਪਤਾਲ ਕਿਉਂ ਨਹੀਂ ਹੈ। ਇਸ ਦੀ ਮੰਗ ਵੀ ਕੀਤੀ ਗਈ ਹੈ, ਪਰ ਹਰ ਵਾਰ ਇਸ ਨੂੰ ਰੱਦ ਕੀਤਾ ਜਾਂਦਾ ਹੈ। ਤਾਂ ਇੱਥੇ ਜਦੋਂ ਕੋਈ ਗੰਭੀਰ ਰੂਪ ਦੇ ਵਿੱਚ ਬਿਮਾਰ ਹੋ ਜਾਂਦਾ ਹੈ ਜਾਂ ਕੋਈ ਔਰਤ ਗਰਭਵਤੀ ਹੁੰਦੀ ਹੈ, ਤਾਂ ਉਸ ਨੂੰ ਜਾਂ ਤਾਂ ਰੋਮ ਦੇ ਕਿਸੇ ਹਸਪਤਾਲ ਦੇ ਵਿੱਚ ਭੇਜਿਆ ਜਾਂਦਾ ਹੈ ਜਾਂ ਉਸ ਨੂੰ ਆਪਣੇ ਦੇਸ਼ ਭੇਜਣ ਦਾ ਪ੍ਰਬੰਧ ਕੀਤਾ ਜਾਂਦਾ ਹੈ। ਜਾਣਕਾਰੀ ਦੇ ਅਨੁਸਾਰ ਵੈਟੀਕਨ ਸਿਟੀ ਦੇ ਵਿੱਚ ਹਸਪਤਾਲ ਨਾ ਖੋਲ੍ਹਣ ਦਾ ਫੈਸਲਾ ਸ਼ਾਇਦ ਇਸ ਦੇ ਛੋਟੇ ਆਕਾਰ ਅਤੇ ਆਲੇ-ਦੁਆਲੇ ਦੇ ਖੇਤਰ ਦੇ ਵਿੱਚ ਮਿਆਰੀ ਡਾਕਟਰੀ ਸਹੂਲਤਾਂ ਦੀ ਨੇੜਤਾ ਦੇ ਕਾਰਨ ਲਿਆ ਗਿਆ ਸੀਗਾ। ਜੀ ਹਾਂ, ਵੈਟੀਕਨ ਸਿਟੀ ਦਾ ਆਕਾਰ ਸਿਰਫ 118 ਏਕੜ ਹੈ। ਇੱਥੇ ਕੋਈ ਹਸਪਤਾਲ ਨਹੀਂ ਹੈ। ਸਾਰੇ ਮਰੀਜ਼ਾਂ ਨੂੰ ਦੇਖਭਾਲ ਦੇ ਲਈ ਰੋਮ ਦੇ ਕਲੀਨਿਕਾਂ ਅਤੇ ਹਸਪਤਾਲਾਂ ਦੇ ਵਿੱਚ ਜਾਣਾ ਪੈਂਦਾ ਹੈ। ਵੈਟੀਕਨ ਸਿਟੀ ਦੇ ਵਿੱਚ ਕੋਈ ਡਿਲੀਵਰੀ ਰੂਮ ਵੀ ਨਹੀਂ ਹੈ। ਇਸ ਦੇ ਲਈ ਇੱਥੋਂ ਕੋਈ ਬੱਚਾ ਪੈਦਾ ਨਹੀਂ ਹੋ ਸਕਿਆ। ਬੇਹੱਦ ਹੀ ਹੈਰਾਨੀ ਵਾਲੀ ਗੱਲ ਹੈ ਕਿ ਅਜਿਹਾ ਹੀ ਦੇਸ਼ ਹੈ ਜਿੱਥੇ ਅੱਜ ਤੱਕ ਕੋਈ ਬੱਚਾ ਪੈਦਾ ਨਹੀਂ ਹੋਇਆ। 95 ਸਾਲ ਹੋ ਚੁੱਕੇ ਨੇ ਇਸ ਦੇਸ਼ ਨੂੰ ਬਣਨ ਤੋਂ, ਪਰ ਅੱਜ ਤੱਕ ਕਿਸੇ ਵੀ ਬੱਚੇ ਨੇ ਇੱਥੇ ਜਨਮ ਨਹੀਂ ਲਿਆ। ਇਸ ਦਾ ਕਾਰਨ ਵੀ ਇੱਥੇ ਦੱਸਿਆ ਗਿਆ ਹੈ ਕਿ ਇੱਥੇ ਹਸਪੀਟਲ ਨਹੀਂ ਹੈ। ਜੇ ਹਸਪੀਟਲ ਵੀ ਹੈ ਤਾਂ ਦੂਰ ਜਾਣਾ ਪੈਂਦਾ ਹੈ। ਤਾਂ ਜੇਕਰ ਕਿਸੇ ਨੂੰ, ਜੇ ਕੋਈ ਔਰਤ ਗਰਭਵਤੀ ਵੀ ਹੁੰਦੀ ਹੈ ਤਾਂ ਉਸ ਨੂੰ ਆਪਣੇ ਦੇਸ਼ ਦੇ ਵਿੱਚ ਜਾਣ ਦਾ ਉਸ ਨੂੰ ਪ੍ਰਬੰਧ ਕੀਤਾ ਜਾਂਦਾ ਹੈ। ਤਾਂ ਜਾਣਕਾਰੀ ਦੇ ਮੁਤਾਬਕ ਇੱਥੇ ਕਦੇ ਵੀ ਕੁਦਰਤੀ ਬੱਚੇ ਦੀ ਡਿਲੀਵਰੀ ਨਹੀਂ ਹੋਈ ਹੈ, ਕਿਉਂਕਿ ਜਦੋਂ ਵੀ ਇੱਥੇ ਕੋਈ ਔਰਤ ਗਰਭਵਤੀ ਹੁੰਦੀ ਹੈ ਅਤੇ ਉਸ ਦੀ ਡਿਲੀਵਰੀ ਦਾ ਸਮਾਂ ਨੇੜੇ ਆਉਂਦਾ ਹੈ, ਇਸ ਦੇ ਲਈ ਇੱਥੋਂ ਦੇ ਨਿਯਮਾਂ ਦੇ ਅਨੁਸਾਰ ਉਸ ਬੱਚੇ ਨੂੰ ਜਨਮ ਦੇਣ ਤੱਕ ਇੱਥੋਂ ਬਾਹਰ ਜਾਣਾ ਪੈਂਦਾ ਹੈ। ਇਹ ਇੱਕ ਅਜਿਹਾ ਨਿਯਮ ਹੈ।
ਜਿਸ ਦੀ ਸਖਤੀ ਨਾਲ ਪਾਲਣਾ ਕੀਤੀ ਜਾਂਦੀ ਹੈ। ਇਹੀ ਕਾਰਨ ਹੈ ਕਿ ਵੈਟੀਕਨ ਸਿਟੀ ਦੇ ਵਿੱਚ 95 ਸਾਲਾਂ ਦੇ ਵਿੱਚ ਕਦੇ ਵੀ ਕਿਸੇ ਬੱਚੇ ਨੇ ਜਨਮ ਨਹੀਂ ਲਿਆ। ਇੱਕ ਕਾਰਨ ਇਹ ਵੀ ਹੈ ਕਿ ਵੈਟੀਕਨ ਸਿਟੀ ਦੇ ਵਿੱਚ ਕਦੇ ਵੀ ਕਿਸੇ ਨੂੰ ਸਥਾਈ ਨਾਗਰਿਕਤਾ ਨਹੀਂ ਮਿਲਦੀ ਹੈ, ਤਾਂ ਇੱਥੇ ਰਹਿਣ ਵਾਲੇ ਸਾਰੇ ਲੋਕ ਆਪਣੇ ਕਾਰਜਕਾਲ ਤੱਕ ਹੀ ਇੱਥੇ ਰਹਿੰਦੇ ਨੇ, ਉਦੋਂ ਤੱਕ ਉਹਨਾਂ ਨੂੰ ਅਸਥਾਈ ਨਾਗਰਿਕਤਾ ਮਿਲਦੀ ਹੈ। ਤੇ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੀ ਕਰਿਓ।